ਅੱਜ ਅਸੀਂ ਜਿਹੜਾ ਪੰਜਾਬ ਸਰਕਾਰ ਆਪਣੇ ਸੀਐਮ ਸਾਹਿਬ ਦੇ ਜਿਹੜਿਆ ਦੇਸ਼ਾਂ ਨਿਰਦੇਸ਼ਾ ਹੈ ਜਿਹੜਾ ਜੁਦ ਨਸ਼ਾ ਮੋਦ ਚੱਲ ਰਿਹਾ ਉਹਦੇ ਤਹਿਤ ਸਾਡੇ ਜੰਡੇਆਲਾ ਜਿਹੜੀ ਸਬ-ਡਿਵੀਜ਼ਨ ਦੇ ਵਿੱਚ ਅਸੀਂ ਮਹਿਮਸ਼ੂਰੀ ਆ ਮਾਨਯੋਗ ਡੀਏ ਸਾਹਿਬ ਬਾਰਡਰ ਇੰਜ ਐਸਐਸਪੀ ਸਾਹਿਬ ਆਪਰ ਸਦਹਿ ਹਾਤੀ ਸ਼੍ਰੀ ਵਿਨੰਦਰਾ ਸਿੰਘ ਉਹਨਾਂ ਦੀ ਜੋ ਗਵਾਈ ਨੇ ਅਸੀਂ ਇੱਕ ਮਹਿੰਮ ਚੇੜੀ ਆ ਇਹਦੇ ਵਿੱਚ ਸਾਨੂੰ ਕੱਲ ਸ਼ਾਮ ਨੂੰ ਬੜੀ ਤਗੜੀ ਰਕਬਰੀ ਹੋਈ ਆ ਮਹਿਤਾ ਏਰੀਏ ਦੇ ਵਿੱਚ ਐਸ ਐਚ ਓ ਮਹਿਤਾ ਤੇ ਐਸ ਆਈ ਬਲਵਿੰਦਰ ਸਿੰਘ ਹੋਣਾ ਨੇ ਬਟਰ ਤੋਂ ਜਿਹੜਾ ਖੱਬੇ ਰਾਜਪੁੱਤਰ ਨੂੰ ਜਾਂਦਾ ਰੋਡ ਉਹਦੇ ਲਿੰਕ ਰੋਡ ਦੇ ਉੱਤੇ ਇਹਨਾਂ ਨੇ ਮੁਕਰੀ ਹੋਈ ਸੀ ਤੇ ਉੱਥੇ ਇਹਨਾਂ ਨੇ ਨਾਕਾ ਲਾਇਆ ਸੀ ਮੁਕਰੀ ਦੇ ਮੁਤਾਬਕ ਇਹਨਾਂ ਨੇ ਦੋ ਮੋਟਰਸਾਈਕਲ ਵਾਲਿਆਂ ਨੂੰ ਰੋਕਿਆ ਜਿਹੜਿਆਂ ਨੂੰ ਸ਼ੱਕ ਪਿਆ ਉਹਨਾਂ ਦੇ ਨਸ਼ਾ ਹੋਣ ਦਾ ਫਿਰ ਮੈਨੂੰ ਇਹਨਾਂ ਨੇ ਮੌਕੇ ਦੇ ਉੱਤੇ ਬੁਲਾਇਆ ਜਿੱਦ ਤੇ ਅਸੀਂ ਜਾ ਕੇ ਦੋ ਬੰਦੇ ਜਿਹੜੇ ਰਾਉਂਡ ਅਪ ਕੀਤੇ ਕੁਲਦੀਪ ਸਿੰਘ ਪੁੱਤਰ ਸਰਦੇਵ ਸਿੰਘ ਵਾਸੀ ਖੱਬੇ ਰਾਜਪੂਤਾ ਤੇ ਅਭੀਦੀਪ ਸਿੰਘ ਪੁੱਤਰ ਅਜੀਤ ਸਿੰਘ ਵਾਸੀ ਬਸਰਾਵਾ ਇਹ ਥਾਣਾ ਕਾਤਿਆਂ ਦੇ ਵਿੱਚ ਹੈ ਡਿਸਟ੍ਰਿਕਟ ਅਰਦਾਸਪੁਰ ਦੇ ਇਹ ਦੋਨੇ ਹੀ ਬੰਦਿਆਂ ਨੂੰ ਰਾਉਂਡ ਅਪ ਕੀਤਾ ਤੇ ਪ੍ਰੋਪਰ ਚੈਨਲ ਅਸੀਂ ਇਹਨਾਂ ਦੀ ਸਰਚ ਕੀਤੀ ਹੈ ਜਿਹੜੀ ਇਹਨਾਂ ਤੋਂ 1 ਕਿਲੋ ਤੇ 596 ਗ੍ਰਾਮ ਹੀਰੋਨ ਮਿਲੀ ਹੈ ਜਿਹੜੀ ਕਪਰਟੀਨ ਦਾ ਮਕਸਦ ਕਰ ਕਰ ਕੀਤਾ ਇਹਨਾਂ ਦੇ ਕੋਲ ਇਸ ਕਿੱਥੋਂ ਲਿਕੇ ਆ ਰਹੇ ਨੇ ਕਿ ਕਿੱਥੇ ਇਹਨਾਂ ਨੇ ਸਪਲਾਈ ਕਰੀ ਇਹ ਤੇ ਲੈ ਕੇ ਤਾਂ ਪਿੰਡ ਆਪਣੇ ਪਿੰਡ ਤੋਂ ਹੋ ਕੇ ਤੇ ਅੰਮ੍ਰਿਤਸਰ ਨੂੰ ਕਹਿੰਦੇ ਜਾ ਰਹੇ ਆ ਅਸੀਂ ਉਹ ਤੇ ਬਾਕੀ ਸਾਡੀ ਅਜੇ ਤਪਤੀਸ਼ ਚੱਲ ਰਹੀ ਹੈ ਦਾ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਖੰਗਾਲ ਰਹੇ ਆ ਇਹ ਹੁਣ ਅੱਜ ਅਸੀਂ ਪੇਸ਼ ਕਰਕੇ ਤਿੰਨ ਦਿਨ ਦੇ ਕੋਲ ਸਬੰਧ ਤੇ ਲੈ ਲਏ ਪ੍ਰੋਫੈਸ਼ਨਲ ਆ ਕਿ ਕਿ ਅਸੀਂ ਨਹੀਂ ਨਹੀਂ ਅਜੇ ਬਾਕੀ ਉਹ ਅਸੀਂ ਇਹਨਾਂ ਦਾ ਚੈੱਕ ਕਰਵਾ ਰਹੇ ਆ ਥਾਣੇ ਤੋਂ ਇਹਨਾਂ ਦੇ ਜਿਹੜੇ ਸਬੰਧਤ ਹੈਗੇ ਆ ਬਾਕੀ ਇਹ ਇਸ ਕੰਮ ਦੇ ਵਿੱਚ ਇਨਵੋਲਵ ਹੈਗੇ ਆ ਜੋ ਪਹਿਲੀ ਪੁੱਛ ਗਿਸ਼ ਦੇ ਵਿੱਚ ਆਇਆ ਇਹ ਕਾਫੀ ਬੰਦਿਆਂ ਦੇ ਕੰਟ੍ਰੈਕਟ ਦੇ ਵਿੱਚ ਹੈਗੇ ਆ ਆਪ ਵੀ ਸੇਲ ਕਰਦੇ ਆ ਤੇ ਗਾ ਸਪਲਾਈ ਵੀ ਕਰਦੇ ਹੋ ਇਤਿਆਰ ਨੂੰ ਜ਼ਰਾ ਕੋਈ ਬਰਾਮਦ ਹੋਇਆ ਕੀ ਤੁਹਾਨੂੰ ਜੀ ਕੋਈ ਇਤਿਆਰ ਦੇ ਬਰਾਮਦ ਕੀਤਾ ਨਾ ਨਹੀਂ ਨਹੀਂ ਇਹਨੂੰ ਕੋਈ ਇਤਿਆਰ ਨਹੀਂ ਕੋਈ ਬਰਾਮਦ ਇਹਨਾਂ ਦੇ ਪਾਕਿਸਤਾਨ ਦੇ ਨਾਲ ਲਿੰਕ ਨਹੀਂ ਹੈਗੇ ਇਹਨਾਂ ਦੇ ਜੀ ਫਿਲਹਾਲ ਤਾਂ ਇਹਨਾਂ ਨੇ